ਮੋਬਾਇਲ ਖੋਹਿਆ ਤੀ ਜੀ, ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਕਰਦੇ ਜੀ।
ਪੜ੍ਹੇ ਲਿਖੇ ਆ?
ਨਾ ਜੀ, ਅੱਠ ਪੜ੍ਹਿਆ ਜੀ, ਬਸ ਹਟ ਗਿਆ ਤੀ।
ਕੈਮਰੇ ਅੱਗੇ ਪੁਲਿਸ ਦੀ ਗ੍ਰਿਫਤ 'ਚ ਖੜਾ ਇਹ ਨੌਜਵਾਨ ਮਾਫੀ ਮੰਗ ਰਿਹਾ, ਅੱਗੇ ਤੋਂ ਗਲਤੀਆਂ ਨਾ ਕਰਨ ਦੀ ਗੱਲ ਆਖ ਰਿਹਾ। ਪਰ ਆਖਿਰ ਇਹ ਨੌਜਵਾਨ ਹੈ ਕੌਣ ਤੇ ਮਾਫੀ ਕਿਸ ਗੱਲ ਦੀ ਮੰਗ ਰਿਹਾ? ਅਸਲ ਵਿੱਚ ਇਹ ਨੌਜਵਾਨ ਅੱਖਾਂ ਵਿੱਚ ਮਿਰਚਾਂ ਪਾ ਕੇ ਲੁੱਟ-ਖੋਹ ਕਰਨ ਵਾਲੇ ਗਿਰੋਹ ਦਾ ਗੁਰਗਾ ਹੈ ਤੇ amargarh malerkotla ਵਿੱਚ ਸਰਗਰਮ ਸੀ। 7 ਮਾਰਚ ਨੂੰ malerkotla ਨਜ਼ਦੀਕ ਇਸ ਸ਼ਖਸ ਨੇ ਦੋ ਹੋਰ ਨੌਜਵਾਨਾਂ ਨਾਲ ਮਿਲ ਕੇ ਅਮਜਦ ਖਾਨ ਨਾਮ ਦੇ ਵਿਅਕਤੀ ਦੇ ਅੱਖਾਂ ਵਿੱਚ ਮਿਰਚਾਂ ਪਾ ਕੇ ਫੋਨ ਸਮੇਤ ਉਸ ਪਾਸੋਂ ਨਕਦੀ ਤੇ ਪਛਾਣ ਪੱਤਰ ਲੁੱਟ ਲਏ। ਪੁਲਿਸ ਵੱਲੋਂ ਲੁੱਟ ਦੀ ਵਾਰਦਾਤ ਦੌਰਾਨ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ।
ਅਮਜਦ ਨਾਮ ਦਾ ਵਿਅਕਤੀ ਹੈ ਮਲੇਰਕੋਟਲੇ ਦਾ, ਉਹ ਆਪਣਾ ਗੁਆਰੇ ਤੋਂ ਬਡਲੇ ਵੱਲ ਨੂੰ ਜਾ ਰਿਹਾ ਸੀਗਾ। 7 ਮਾਰਚ ਦੀ ਗੱਲ ਹੈ ਇਹ। ਉੱਦਣ ਤਿੰਨ ਮੁੰਡੇ ਸਿਲਵਰ ਮੋਟਰਸਾਈਕਲ 'ਤੇ ਆਏ। ਪਹਿਲਾਂ ਉਹਦੇ ਨਾਲ ਗੱਲਬਾਤ ਕਰਨ ਲੱਗੇ, ਰਸਤਾ ਪੁੱਛਣ ਲੱਗ ਗਏ। ਇਨ ਦੀ ਮੀਨ ਟਾਈਮ ਉਹਨਾਂ 'ਚੋਂ ਇੱਕ ਮੁੰਡੇ ਨੇ ਉਹਦੇ ਅੱਖਾਂ 'ਚ ਮਿਰਚਾਂ ਪਾ ਕੇ ਉਹਦੇ ਕੋਲੋਂ ਉਹਦਾ A7 mobile ਸੀਗਾ, ਉਹ ਉਹਦਾ ਬਟੂਆ ਅਤੇ ਉਹਦੇ ਬਟੂਏ 2-2.5 ਹਜ਼ਾਰ ਰੁਪਇਆ ਸੀਗਾ, ਉਹ ਮਤਲਬ ਖੋਹ ਕੇ ਲੈ ਗਏ। ਉਸ ਸੰਬੰਧੀ ਅਸੀਂ ਮਤਲਬ ਉਹ ਪਰਚਾ ਦਰਜ ਕਰਤਾ 379 BIPC ਦਾ। ਅਤੇ ਕੱਲ੍ਹ ਅਸੀਂ ਉਹ ਇੱਕ ਮੁੰਡਾ ਫੜ ਲਿਆ ਜਿਹਦਾ ਪਹਾੜਪੁਰ ਦਾ ਹੈ, ਗੁਰਮਨ ਉਹਦਾ ਨਾਮ ਹੈ, ਅਤੇ ਉਹ 21-22 ਸਾਲ ਦਾ ਮੁੰਡਾ, ਅਤੇ ਉਹ ਫੜ ਕੇ ਉਹਦੇ ਪਾਸੋਂ A7 mobile ਅਤੇ ਨਾਲੇ ਉਹ ਜਿਹੜਾ ਸਿਲਵਰ ਮੋਟਰਸਾਈਕਲ ਸਪਲੈਂਡਰ ਸੀਗਾ ਵਾਰਦਾਤ 'ਚ ਵਰਤਿਆ ਗਿਆ, ਉਹ ਅਸੀਂ ਬਰਾਮਦ ਕਰ ਲਿਆ ਜੀ।
ਸਰ, ਪਹਿਲਾਂ ਵੀ ਕੋਈ
ਤਫਤੀਸ਼ ਜਾਰੀ ਹੈ ਜੀ।
ਚੋਣਾਂ ਦੇ ਮਾਹੌਲ ਕਾਰਨ ਪੁਲਿਸ ਵੱਲੋਂ ਪੂਰੇ ਸੂਬੇ ਵਿੱਚ ਸਖਤ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਨੇ। ਇਸ ਦੌਰਾਨ ਪੁਲਿਸ ਵੱਲੋਂ ਜ਼ਮਾਨਤ ਤੇ ਬਾਹਰ ਆਈ ਮਹਿਲਾ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਹੈ। ਜ਼ਿਕਰਯੋਗ ਹੈ ਕਿ pammi ਨਾਮਕ ਔਰਤ ਪਹਿਲਾਂ ਵੀ ਨਸ਼ਾ ਤਸਕਰੀ ਦੇ ਮਾਮਲੇ 'ਚ ਜੇਲ੍ਹ 'ਚ ਬੰਦ ਸੀ। ਜ਼ਮਾਨਤ ਤੇ ਬਾਹਰ ਆਉਣ ਮਗਰੋਂ pammi ਮੁੜ ਤੋਂ ਉਸੇ ਕਾਰੋਬਾਰ ਵਿੱਚ ਜੁੜ ਗਈ।
ਕੱਲ੍ਹ ਬਾਗੜੀਆਂ ਤੋਂ pammi ਨਾਮ ਦੀ ਇੱਕ ਲੇਡੀ ਹੈਗੀ ਹੈ, ਵਾਈਫ ਆਫ ਲਖਵੀਰ ਸਿੰਘ ਟਿੱਡਾ, ਉਹਦੇ ਕੋਲੋਂ ਚੈਕਿੰਗ ਦੌਰਾਨ 950 ਗੋਲੀਆਂ, ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਅਤੇ ਉਹਦੇ ਖਿਲਾਫ FIR number 35 under section 22 61 85 ਦਰਜ ਕਰਕੇ ਅਤੇ ਤਫਤੀਸ਼ ਜਾਰੀ ਹੈ ਜੀ।
ਇਹ ਲੇਡੀਜ਼ ਕਿਵੇਂ ਵੇਚਦੀ ਸੀ, ਕਿੱਥੋਂ ਲਿਆਂਦੀ ਸੀ ਇਹ ਕੁਛ?
ਇਹ ਜੀ ਤਫਤੀਸ਼ ਦੇ ਵਿੱਚ ਹਜੇ ਅਸੀਂ ਰਿਮਾਂਡ ਵੀ ਲਵਾਂਗੇ, ਇਹ ਸਾਰੀਆਂ ਗੱਲਾਂ ਖੁਲਾਸਾ ਕਰਾਂਗੇ। ਇਹ ਪਹਿਲਾਂ ਵੀ ਲੇਡੀ ਵੇਚਦੀ ਸੀ, ਇਹਦੇ ਖਿਲਾਫ 2017 'ਚ ਵੀ 151 ਨੰਬਰ ਮੁਕੱਦਮਾ 20 ਗ੍ਰਾਮ ਸਮੈਕ ਦਾ ਦਰਜ ਹੈ, ਜਿਸ 'ਤੇ ਜ਼ਮਾਨਤ 'ਤੇ ਆਈ ਹੋਈ ਹੈ।
ਚੋਣਾਂ ਤੋਂ ਪਹਿਲਾਂ ਅਜਿਹੇ ਗਿਰੋਹਾਂ ਦਾ ਪੁਲਿਸ ਹੱਥੇ ਚੜ੍ਹਨਾ ਲਾਜ਼ਮੀ ਵੀ ਹੈ, ਤਾਂ ਜੋ ਚੋਣਾਂ ਦੌਰਾਨ ਸੂਬੇ ਵਿੱਚ ਸ਼ਾਂਤੀ ਦਾ ਮਾਹੌਲ ਬਣਿਆ ਰਹੇ ਤੇ ਆਮ ਜਨਤਾ ਵੀ ਸੁਰੱਖਿਅਤ ਰਹੇ। malerkotla ਤੋਂ ਸੁੱਖਾ ਖੇੜੀਵਾਲਾ ਤੇ amargarh ਤੋਂ ਜਤਿੰਦਰ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।